ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ ਚੈਨਲ Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਲੋ ਭਾਈ ਕਿਸਾਨ ਦਾ ਪੁੱਤ ਖੜਾ ਹੈ, ਇਹਦੇ ਸਿਰ ਤੇ ਖਾਂਦੇ ਆ। ਸੋ ਬਾਕੀ ਭਾਈ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਸਾਰੇ ਹੀ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਵੀ ਚਲੋ ਕਹਿੰਦੇ ਵੀ ਬੰਦੇ ਚੰਗੇ ਦੀ ਉਹਦੀ ਬੋਲੀ ਤੋਂ ਪਤਾ ਲੱਗ ਜਾਂਦਾ ਵੀ ਉਹਦੇ ਮਾਂ-ਬਾਪ ਦੇ ਕਿਹੋ ਜਿਹੇ ਸੰਸਕਾਰ ਆ। ਵੀ ਤੁਸੀਂ ਚੰਗੇ ਕਮੈਂਟ ਕਰਦੇ ਆ, ਚੰਗੀ ਸੋਚ ਹੈ ਤੁਹਾਡੀ। ਬਹੁਤ ਬੜੇ ਬੜੇ ਕਮੈਂਟ ਕਰਦੇ ਆ ਵਿੱਚ ਵੀ। ਚਲੋ ਪਿੱਛੇ ਮੈਨੂੰ ਆਸਟ੍ਰੇਲੀਆ ਤੋਂ ਆਇਆ, ਉਹ ਪਪਰਾਲੀ ਰਹਿੰਦਾ ਪਰਿਵਾਰ, ਉਹਨਾਂ ਦਾ ਵੀ ਧੰਨਵਾਦ ਹੈ ਭਾਈ। ਉਹ ਕਹਿੰਦੇ ਵੀਹ ਸਾਲ ਹੋ ਗਏ ਵੀ ਚਲੋ ਕੋਈ ਨਹੀਂ, ਮਹਾਰਾਜ ਤੁਹਾਨੂੰ ਇੱਥੇ ਬਾਈ ਚੜ੍ਹਦੀਆਂ ਕਲਾਂ 'ਚ ਰੱਖਿਓ। ਕਹਿੰਦੇ ਵੀ ਸਾਡੇ ਦੇਸ਼ ਦਿਲ ਦੇ ਵਿੱਚ ਪੰਜਾਬ ਵਸਿਆ ਵਾ, ਵੀ ਅਸੀਂ ਯਾਦ ਕਰਦੇ ਰਹਿੰਦੇ ਆ। ਸੇ ਵਿੱਚੇ ਵਿੱਚ ਗੁਰਵਿੰਦਰ ਵੀਰ ਅਮਰੀਕਾ ਵੀ ਉਹ ਪਿੱਛੇ ਕਹਿੰਦਾ ਵੀ ਅਸੀਂ ਬਿਲੋਂਗ ਕਰਦੇ ਆ ਪਟਿਆਲੇ ਨੂੰ। ਪਟਿਆਲੇ ਤੇ ਭਾਈ ਜਦੋਂ ਉਹਨਾਂ ਨੇ ਪਟਿਆਲਾ ਕਿਹਾ ਨਾ, ਜਦੋਂ ਉਦੋਂ ਹੀ ਯਾਦ ਆ ਗਿਆ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਬਹੁਤ ਚੰਗੀ ਨਗਰੀ ਤੇ ਵੀਰ ਨੇ ਜਾ ਕੇ ਭਾਈ ਅਮਰੀਕਾ ਦੇ ਵਿੱਚ ਜਿਹੜੇ ਝੰਡੇ ਗੱਡੇ ਪਏ ਆ, ਉਹਨੂੰ ਵੀ ਮਹਾਰਾਜ ਬਾਈ ਚੜ੍ਹਦੀਆਂ ਕਲਾਂ 'ਚ ਰੱਖੇ। ਉਹਨੇ ਵੀ ਕਮੈਂਟ ਬਹੁਤ ਬੜਾ ਕਰਿਆ ਵੀ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਚਲੋ ਬੰਦਾ ਸ਼ਾਬਾਸ਼ੀ ਦਿੰਦਾ। ਕਹਿੰਦੇ ਗਾਇਕ ਦੇ ਖਾਤਰ ਤਾੜੀਆਂ ਜਿਹੜੀਆਂ ਨਾ ਉਹ ਦਵਾਈ ਦਾ ਕੰਮ ਕਰਦਾ। ਇਸ ਤਰ੍ਹਾਂ ਹੀ ਸਾਡੇ ਲਈ ਤੁਹਾਡੇ ਕਮੈਂਟ ਆ ਜਿਹੜੇ ਉਹ ਸਾਨੂੰ ਬਹੁਤ ਸਿੱਖਿਆ ਦਿੰਦੇ ਆ। ਖੁਸ਼ੀ ਵੀ ਹੁੰਦੀ ਆ ਵੀ ਸਾਨੂੰ ਵੀ ਕੋਈ ਭਾਈ ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਕੋਈ ਜਾਣਦਾ, ਠੀਕ ਨਹੀਂ। ਸੋ ਚਲੋ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਜਾਣਾ ਜੀ ਬਠਿੰਡੇ, ਜਾਣਾ ਤਾਂ ਅਮਨ ਨੇ ਤਾਂ, ਪਰ ਨੰਬਰ ਮੇਰਾ ਲੱਗ ਗਿਆ ਵੀ ਨੇਤਰ ਬਾਈ ਨੇ ਭਾਈ ਟਰਾਲਾ ਲੈਣਾ ਹੈ। ਤੁਹਾਨੂੰ ਪਤਾ ਵੀ ਕੋਈ ਚੀਜ਼ ਲੈਣ ਜਾਂਦੇ ਵੀ ਪਰਿਵਾਰ ਚੋਂ ਇਕੱਠੇ ਹੋ ਕੇ ਜਾਂਦੇ, ਜੱਗੇ ਨੇ ਵੀ ਜਾਣਾ, ਸੋ ਉਧਰ ਨੂੰ ਜਾਣਾ। ਬਾਕੀ ਆਪਣੇ ਘਰ ਦੇ ਵਿੱਚ ਲੱਗੇ ਵੇ ਆ ਵੀ ਚਲੋ ਮਿਲਾਉਂਦਾ ਕਿਹੜੇ ਕਿਹੜੇ ਕੰਮ ਲੱਗੇ ਵੇ, ਬੱਚੇ ਚਲੇ ਗਏ ਸਕੂਲ। ਤੇ ਦੁਬਾਰਾ ਤੋਂ ਭਾਈ ਧੰਨਵਾਦ ਗੁਰਵਿੰਦਰ ਵੀਰ ਅਮਰੀਕਾ ਪਟਿਆਲੇ ਤੋਂ ਬਿਲੋਂਗ ਕਰਦਾ ਵੀ ਮਹਾਰਾਜ ਤੈਨੂੰ ਭਾਈ ਚੜ੍ਹਦੀਆਂ ਕਲਾਂ 'ਚ ਰੱਖੇ। ਇੱਕ ਵੀਰ ਆਸਟ੍ਰੇਲੀਆ ਤੋਂ, ਉਹਨਾਂ ਨੇ ਪਪਰਾਲੀ ਰਹਿੰਦੇ ਆ। ਪਪਰਾਲੀ ਤਾਂ ਸਾਡੇ ਨੇੜੇ ਹੀ ਹੈ, ਕਿਉਂਕਿ ਸਾਡਾ ਜਿਹੜਾ ਜਾਨ ਮਾਲ ਆ ਜਸਵੀਰ ਬਾਈ ਹੈ, ਉਹ ਵੀ ਖੁਦ ਪਪਰਾਲੀ ਵਿਆਹਿਆ ਵਾ। ਪਪਰਾਲੀ ਤਾਂ ਮੈਂ ਬਹੁਤ ਗੱਲਾਂ ਗਿਆ, ਜੇ ਮੈਂ ਕਹਿ ਦੇਵਾਂ ਤਾਂ ਮੈਂ ਸੌ ਗੱਲਾਂ ਵੀ ਗਿਆ ਪਪਰਾਲੀ, ਕਿਉਂਕਿ ਮਲਕੀਤ ਸਿੰਘ ਢਾਡੀ ਜਿਹੜਾ ਪਪਰਾਲੀ ਦਾ ਇੰਟਰਨੈਸ਼ਨਲ ਜਥਾ, ਉਹ ਵੀ ਇਹਨਾਂ ਦੇ ਪਿੰਡ ਤੇ ਹੀ ਭਾਈ ਬਿਲੋਂਗ ਕਰਦਾ ਹੈ। ਪਪਰਾਲੀ ਕਰਾਲੀ ਏਰੀਏ ਦੇ ਨੇੜੇ ਆ, ਸੋਹਣਾ ਵਧੀਆ ਪਿੰਡ ਆ ਚਲੋ, ਕਿਉਂਕਿ ਸਾਡੇ ਪਿੰਡ ਪਪਰਾਲੀ ਦੀਆਂ ਦੋ ਕੁੜੀਆਂ ਵੀ ਹੋਈਆਂ, ਇੱਕ ਜਸਵੀਰ ਬਾਈ ਦੇ ਉੱਧਰ ਸਹੁਰੇ, ਇੱਕ ਪਰਲੀ ਸਾਈਡ ਘਰ ਆ। ਇੱਕ ਭੈਣ ਆ ਜੀ ਰਵਿੰਦਰ ਕੌਰ, ਉਹਨਾਂ ਦੇ ਬੇਟੇ ਦਾ ਵੀ ਜਨਮ ਦਿਨ ਹੈ, ਮਨਰਾਜ ਸਿੰਘ। ਮਹਾਰਾਜ ਉਹਨੂੰ ਵੀ ਚੜ੍ਹਦੀ ਕਲਾ ਰੱਖੇ ਵੀ ਅੱਜ ਅੱਠ ਫਰਵਰੀ ਦਾ ਹੀ ਉਹਨਾਂ ਦਾ ਜਨਮ ਦਿਨ ਹੈ। ਸੋ ਚਲੋ ਮਹਾਰਾਜ ਬੱਚੇ ਨੂੰ ਲੰਬੀ ਉਮਰਾਂ ਬਖਸ਼ੇ। ਵੀ ਮੈਨੂੰ ਪਤਾ ਨਹੀਂ ਵੀ ਕਿੱਥੇ ਤੇ ਉਹ ਬਿਲੋਂਗ ਕਰਦੇ ਆ, ਵੀ ਉਹਨਾਂ ਦਾ ਕਮੈਂਟ ਹੀ ਆਇਆ ਸੀ ਵੀ ਤੁਹਾਡਾ ਬੇਟਾ ਲੰਬੀ ਲੰਬੀ ਉਮਰ ਭਾਈ ਜੀਵੇ, ਮਾਤਾ ਪਿਤਾ ਦਾ ਆਗਿਆਕਾਰੀ ਹੋਵੇ, ਮਹਾਰਾਜ ਉਹਨੂੰ ਵਿੱਦਿਆ ਦਾ ਦਾਨ ਬਖਸ਼ੇ। ਸੋ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ ਵੀ ਤੁਹਾਨੂੰ ਦਿਖਾਉਂਦਾ ਵੀ ਕਿਹੜੇ ਕਿਹੜੇ ਆਪਣੇ ਕੰਮੇ ਲੱਗੇ ਹੋਏ ਆ, ਤੇ ਬਾਕੀ ਉੱਧਰ ਜਾਣਾ ਉਹ ਵੀ ਦਿਖਾਵਾਂਗੇ ਬਾਈ। ਵੀ ਤੁਸੀਂ ਵੀਡੀਓ ਨੂੰ ਪਿਆਰ ਬਹੁਤ ਦਿੰਦੇ, ਤਹਿ ਦਿਲੋਂ ਧੰਨਵਾਦ। ਚਲੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਭਾਈ, ਬੱਚਿਆਂ ਨੂੰ ਭੇਜ ਕੇ ਹਾਲੇ ਸਿੰਬਰ ਸਿੰਬਰਈਆ ਮੈਨੂੰ ਲੱਗਦੀ ਹੋਣਾ ਹੈ ਵੀ। ਚਲੋ ਹੁਣ ਗਏ ਆ ਨਿਆਣਿਆਂ ਤੇ ਬਾਅਦ ਹੀ ਨੇ ਆਪਣਾ ਲੱਗਿਆ ਰਹਿਣਾ ਵੀ ਕਿਆ ਕਰਦੀ ਉੱਧਰ। ਆਪਾਂ ਕੀ ਕਰਦੇ ਹੈ, ਕੀ ਕਰਦੇ ਹੈ ਹਰਜੀਤ?
ਹਾਂਜੀ।
ਲੋ ਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ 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 ਹਾਏ, ਮੱਕੀ ਕੀ ਰੋਟੀ ਭਾਈ, ਸਰਸੋਂ ਕਾ ਸਾਗ।
ਰੋਟੀ ਬਣ ਗਈ ਹੈ। ਹਾਂਜੀ।
ਜਿਹਨੇ ਖਾਣਾ ਆ ਸਕਦਾ ਹੈ, ਆਉਣਾ ਤਾਂ ਕਿਸੇ ਨੇ ਨਹੀਂ ਇੰਨੀ ਦੂਰ ਤੇ, ਕਹਿ ਦਿੰਦੇ ਅਸੀਂ।
ਹਾਂਜੀ।
ਹੈਂ
ਨਹੀਂ ਕੋਈ ਨਾ ਜੀ, ਵੀ ਜਿਹੜਾ ਆ ਗਿਆ ਉਹਨੂੰ ਜਵਾਬ ਥੋੜਾ, ਫਿਰ ਪ੍ਰਸ਼ਾਦਾ ਛਕਾਉਂਗੇ ਜੀ।
ਹੈਂ ਚੱਲ ਕੋਈ ਨਹੀਂ, ਪਕਾ ਲਾ। ਲੱਗੀ ਵੀ ਹੈ ਭਾਈ ਇਹ ਆਪਣਾ ਦੂਆ ਬੰਦਾ ਆਪਣਾ। ਉਹ ਲੈ, ਹਾਂ ਬਈ ਰੋਟੀ
ਰੋਟੀ ਖਾ ਲਈ। ਸਤਿ ਸ਼੍ਰੀ ਅਕਾਲ ਜੀ।
ਹਾਂ ਜਾਇਆ ਹੁੰਦਾ?
ਬਠਿੰਡੇ ਨਹੀਂ, ਦੂਰ ਬਹੁਤ ਹੈ।
ਹਾਂ ਥੱਕ ਗਿਆ।
ਹਮ, ਜਾਇਆ ਤੂੰ ਵੀ ਮਾਰਿਆ ਗੇੜਾ ਇੱਕ ਵਾਰ, ਦੇਖਿਆ ਉੱਥੇ।
ਹੈਂ
ਬਠਿੰਡੇ।
ਬਠਿੰਡੇ ਹੀ ਜਾਣਾ ਉੱਥੇ ਜਿੱਥੇ ਤੁਸੀਂ ਗਏ ਤੇ
ਤਿੰਨ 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 ਘੰਟੇ ਚਾਰ ਲੱਗ ਜਾਂਦੇ ਆ।
ਜਾਣ ਨੂੰ।
ਹਾਂ, ਉਹ ਫਿਰ ਸਿੰਗਲ ਜੇ ਰੋਡ ਆ ਜਾਂਦੇ ਨਾ, ਬੜਾ ਬਾਈਪਾਸ ਨਹੀਂ ਜਾਂਦਾ ਕੋਈ।
ਚਲ।
ਜੱਗਾ ਜਾਊਂਗਾ।
ਜੱਗੇ ਨੇ ਵੀ ਜਾਣਾ। ਹਾਂ,
ਵੈਗਨਰ ਜਾਊਂਗਾ।
ਵੈਗਨਰ ਜਾਊਗੀ। ਹਾਂ,
ਠੀਕ ਹੈ, ਦੇ ਲਾ ਆਲਟੋ ਜੱਗੇ ਵਾਲੀ ਦੋ ਹਜ਼ਾਰ ਪੱਚੀ ਸੌ ਦਾ ਤੇਲ ਖਾ ਜਾਂਦੀ ਸੀ।
ਇਹ ਬਾਈ ਕਹਿੰਦਾ ਬਹੁਤ ਘੱਟ ਚ ਮੁੜੂਗੀ, ਮੈਨੂੰ ਰਾਤ ਦੱਸਦਾ ਤਾਂ।
ਹਾਂ, ਫਿਰ ਫਰਕ ਤਾਂ ਹੈਗਾ ਸੀ ਐਨ ਜੀ ਦਾ, ਬੱਤੀ ਤੇਤੀ ਦੀ ਐਵਰੇਜ ਹੋਣੀ ਹੈ ਇਹਦੀ।
ਹੂੰ
ਆਰ ਏ ਡਬਲਿਊ ਵਾਲੇ ਹੈ।
ਹਾਂ, ਆਰ ਡਬਲਿਊ ਹੁਣ ਤੈਨੂੰ ਪਤਾ ਸੀ ਤਾਂ ਭਾਈ ਮੈਂ ਜਾ ਕੇ ਦਿਖਾਊਂਗਾ ਤੈਨੂੰ।
ਖੜਾ ਹੈ ਉੱਥੇ ਇੱਕ ਟਰਾਲਾ।
ਅੱਛਾ
P T O ਹੈ, ਡਬਲ ਜੈਕ ਹੈ, ਸੋਲਾਂ ਫੁੱਟਾ ਸ਼ਹਿਰ, ਉਹ ਦੇਖਣਾ ਮੈਨੂੰ ਲੱਗਦਾ ਬਾਈ ਨੇ।
ਅੱਛਾ।
ਕਿਉਂਕਿ ਨਵੇਂ ਵੀ ਬਣਾਉਂਦੇ ਆ ਉਹ, ਨਵੇਂ ਵੀ ਹੁਣ ਉੱਥੇ ਖੜੇ।
ਚਲ ਠੀਕ ਹੈ, ਤੂੰ ਕਰ ਫਿਰ, ਅਸੀਂ ਜਾਂਦੇ ਆ।
ਮਾਰਿਓ ਗੇੜਾ, ਦੇਖਿਓ।
ਚਲੋ ਭਾਈ ਇਹ ਆਪਣਾ ਆਪਣੇ ਕੰਮ। ਹਾਂ ਵੀ ਸਰਦਾਰਨੀ ਹੈ, ਮੈਨੂੰ ਇਜਾਜ਼ਤ ਹੈ, ਆ ਜਾ। ਇਹ ਤਾਂ ਬਾਈ ਆਹ ਡਿਪਾਰਟਮੈਂਟ ਆ ਨਾ ਜਿਹੜਾ ਇੱਥੇ ਨੌਕਰੀ ਕਰਦੀ ਹੈ।
ਇਹ ਨੌਕਰੀ ਸਰਦਾ ਨਹੀਂ ਜੀ, ਕਰੇ ਬਿਨਾਂ ਕਰਨੀ ਪੈਂਦੀ ਆ।
ਹੂੰ ਹੂੰ ਕਿੰਨੀ ਤਨਖਾਹ ਲੱਗੀ ਵੀ ਤੈਨੂੰ?
ਤਨਖਾਹ ਮੂੰਹ ਮੰਗੀ ਆ ਜੀ।
ਦੱਸ ਦੇ ਤੇਰੇ ਆਏ ਬਾਈ, ਮੇਰੀ ਲਾਜ ਰੱਖਦੀ ਹੈ ਮੇਰੀ ਸਰਦਾਰਨੀ।
ਹਾਂਜੀ, ਸੂਟ 'ਚ ਸੂਟ ਚਾਹੇ ਦੋ ਹਜ਼ਾਰ ਦਾ ਲਿਆ ਚਾਹੇ ਪੰਜ ਦਾ ਲਿਆ, ਰੋਕ ਟੋਕ ਥੋੜ੍ਹਾ ਕੋਈ।
ਹਾਂ, ਘਰ ਦੀ ਬਹੂ ਹੈ, ਘਰ ਦੀ ਬਹੂ ਖੁਸ਼ ਚਾਹੀਦੀ ਹੈ।
ਹਾਂਜੀ। ਹਾਂਜੀ, ਖੁਸ਼ ਤਾਂ ਮੈਂ ਹੈਗੀ ਆ ਜੀ, ਪਰ ਤੁਹਾਨੂੰ ਪਤਾ ਵੀ ਕੰਮ ਵੀ ਕਰਨਾ ਪੈਂਦਾ ਹੈ ਜੀ।
ਪਤਾ ਕਿਆ ਗੱਲ ਹੈ, ਜੇ ਲੱਛਮੀ ਖੁਸ਼ ਆ ਨਾ, ਬੰਦੇ ਦਾ ਕੁਛ ਨਹੀਂ ਵਿਗੜ ਸਕਦਾ।
ਹਾਂਜੀ, ਉਹ ਤਾਂ ਹੈਗਾ ਜੀ। ਪਿਆਰ ਚਾਹੀਦਾ ਜੀ ਪਰਿਵਾਰਾਂ ਵਿੱਚ ਵੀ ਸਾਰੇ ਹੀ ਇੱਦਾਂ ਹੀ ਰਹੋ ਆਪਣਾ ਹੱਸ ਖੇਡ ਕੇ।
ਦੱਸ ਦੇ ਦੱਸ ਦੇ ਹੁਣ ਖੁਸ਼ ਹੈ ਕਿ ਨਹੀਂ?
ਹਾਂਜੀ।
ਹੂੰ
ਪ੍ਰਸ਼ਾਦਾ ਬਣਾਤਾ ਜੀ ਮੈਂ ਤੁਹਾਨੂੰ।
ਹੂੰ
ਵੀ ਹੁਣ ਸਾਗ ਚ ਦੱਸ ਦਿਓ ਵੀ ਮਲਾਈ ਪਾ ਕੇ ਲਿਆਉਣਾ ਤੁਸੀਂ ਕਿ ਦੇਸੀ ਘੀ ਪਾ ਕੇ ਦਵਾਂ?
ਆ ਜਾਨ ਨਾ ਲੈਣੀ, ਜਾਨ ਨਾ ਲੈਣੀ, ਆ ਜਾ ਆ ਜਾ, ਦੋ ਗੱਲਾਂ ਮਾਰ ਲੈ, ਤੇਰੀਆਂ ਤਾਂ ਉਹੀ ਦੇਸੀ ਘੀ ਕਰ ਗਈਆਂ ਹੈਂ। ਭਾਈ ਪਿਆਰ ਚਾਹੀਦਾ ਕਿ ਨਹੀਂ? ਮੀਆਂ ਬੀਵੀ ਜ਼ਰੂਰ ਆਪਣੇ 'ਚ ਪਿਆਰ ਰੱਖੋ, ਇਹ ਦੁਨੀਆਂਦਾਰੀ ਹੈ। ਬਾਅਦ ਦੇ ਵਿੱਚ ਆਪਾਂ ਨੂੰ ਬੱਚਿਆਂ ਨੇ ਵੀ ਨਹੀਂ ਦੇਖਣਾ, ਆਪਣੇ ਧੰਦੇ ਲੱਗ ਜਾਣਾ। ਵੀ ਜਨਾਨੀ ਦਾ ਸਾਥ ਹੈ ਉਹਦੇ ਘਰ ਵਾਲੇ ਨੇ ਦੇਣਾ, ਘਰ ਵਾਲੇ ਦਾ ਜਿਹੜਾ ਸਾਥ ਉਹਦਾ ਬੁਢਾਪੇ ਦੇ ਵਿੱਚ ਜਨਾਨੀ ਨੇ ਜਾ ਕੇ ਦੇਣਾ। ਇਹ ਹੁਣੀ ਤੇ ਸੋਚ ਕੇ ਚੱਲੋ ਵੀ ਆਪਣੇ ਜੀਵਨ ਸਾਥੀ ਨਾਲ ਬਣਾ ਕੇ ਰੱਖੋ, ਹੋਰ ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਇੰਨੀ ਸਾਥ ਦੇਣਾ ਮੇਰਾ ਭਾਈ। ਆ ਦੇਖ।
ਬਸ ਹੋ ਗਏ ਜੀ ਤਿਆਰ ਤੁਸੀਂ?
ਹਾਂਜੀ ਹਾਂ, ਤਿਆਰ ਆ, ਰੋਟੀ ਦੋ, ਪ੍ਰਸ਼ਾਦਾ ਦੋ।
ਅੱਛਾ, ਮੈਂ ਤਾਂ ਹੀ ਫਿਰ ਲੇਟ ਜਿਹੀ ਲੱਗੀ ਤੀ ਬਣਾਉਣ, ਵੀ ਜਦੇ ਖਾ ਲੈਂਦੇ ਗਰਮ ਗਰਮ।
ਹੂੰ, ਆ ਦੇਖ ਤਾਂ।
ਮੱਕੀ ਦਾ ਤਾਂ ਗਰਮ ਗਰਮ ਹੀ ਵਧੀਆ ਲੱਗਦਾ ਹੁੰਦਾ ਜੀ।
ਹਾਂ ਹਾਂ, ਚਲੋ ਭਾਈ ਠੀਕ ਹੈ,
ਅੱਜ ਜਸ਼ਨ ਦੀ ਵੀ ਪੇਰੈਂਟਸ ਮੀਟਿੰਗ ਤੀ ਸਕੂਲ 'ਚ, ਉੱਥੇ ਵੀ ਜਾਣਾ ਪੈਣਾ ਤੁਹਾਨੂੰ।
ਹੁਣ ਮੈਂ ਚੱਲਿਆ, ਹੁਣ ਤੂੰ ਜਾ ਸਕਦੀ ਹੈ ਫਿਰ।
ਮੈਂ ਕਦੇ ਗਈ ਤਾਂ ਹੈ ਨਹੀਂ ਜੀ, ਗਈ ਤਾਂ ਹੈ ਨਹੀਂ ਕਦੇ।
ਆਹੋ ਹੈਂ, ਚੱਲ ਕੋਈ ਨਹੀਂ, ਉਹਨਾਂ ਨੇ ਤੈਨੂੰ ਦੱਸਣਾ ਹੀ ਵੀ ਤੁਹਾਡਾ ਬੱਚਾ ਕਿਹਾ ਜਿਹਾ ਪੜ੍ਹ ਜਾ, ਕਿਆ ਕਮੀ ਆ, ਕਿਆ ਹੈ, ਬਸ ਹੋਰ ਕੁਛ ਨਹੀਂ ਕਹਿਣਾ ਹੈਗਾ।
ਹਾਂਜੀ, ਇੱਕ ਵਾਰ ਗਏ ਤੇ ਵੀ ਦੋ ਤਿੰਨ ਸਾਲ ਹੋ ਗਏ ਜਦੋਂ ਤੁਸੀਂ ਜਲੰਧਰ ਕੰਮ ਕਰਵਾਉਣ ਗਏ ਵੇ ਤੇ ਵੀਰ ਜੀ ਰਾਂ ਤੇ, ਜਦ ਗਈ ਤੀ, ਮੁੜ ਕੇ ਜਾਈ ਨਹੀਂ ਹੋਇਆ।
ਜਾਈ ਤੇ ਹਾਂ। ਹਲੋ ਭਾਈ, ਜਲੰਧਰ ਵਾਲਿਆਂ ਤੋਂ ਯਾਦ ਆ ਗਿਆ ਤੇ ਆਸਟ੍ਰੇਲੀਆ ਵਾਲਿਆਂ ਦਾ ਕੱਲ੍ਹ ਫੋਨ ਆਇਆ ਤਾਂ ਜਿਨ੍ਹਾਂ ਦੇ ਅਸੀਂ ਜਲੰਧਰ ਕੰਮ ਕਰਕੇ ਆਏ, ਉਹ ਵੀ ਆਸਟ੍ਰੇਲੀਆ ਤੇ। ਇੱਕ ਵੀਰ ਨੇ ਕੱਲ੍ਹ ਜਿਹੜਾ ਤੈਨੂੰ ਮੈਂ ਦੱਸਦਾ ਕਮੈਂਟ ਅਮਰੀਕਾ ਦਾ ਆਇਆ, ਉਹਨਾਂ ਦਾ ਨਾਮ ਬੋਲਿਆ।
ਅੱਛਾ ਜੀ।
ਹਾਂ, ਬਹੁਤ ਬਾਈ ਪਿਆਰ ਆ ਉਹਨਾਂ ਦਾ ਵੀ। ਉਹ ਕਹਿੰਦੇ ਵਧੀਆ ਅਸੀਂ ਤੁਹਾਨੂੰ ਪਿਆਰ ਕਰਦੇ ਆ। ਠੀਕ ਹੈ ਭਾਈ, ਅਸੀਂ ਵੀ ਤੁਹਾਨੂੰ ਪਿਆਰ ਕਰਦੇ ਆ, ਤੁਹਾਡੇ ਸਿਰ ਤੇ ਅਸੀਂ ਖਾਂਦੇ ਆ, ਠੀਕ ਨੀ?
ਹਾਂਜੀ।
ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਲੱਭ ਕੇ ਪ੍ਰਸ਼ਾਦਾ ਲਿਆ ਫਿਰ, ਠੀਕ ਨੀ? ਫਿਰ ਤਾਂ ਆਪਣਾ ਸਿੰਬਰ ਸਭਰਈਆ ਸ਼ੁਰੂ ਕਰਨਾ ਨਾ।
ਹਾਂਜੀ, ਪਹਿਲਾਂ ਮੈਂ ਰੋਟੀ ਟੁੱਕ ਦਾ ਜੀ, ਫਿਰ ਤੁਸੀਂ ਚਲੇ ਜਾਓਗੇ, ਫਿਰ ਹੌਲੀ ਹੌਲੀ ਝਾੜੂ ਪੋਚੇ ਦਾ ਰਹਿ ਜਾਂਦਾ ਜੀ। ਬੱਚੇ ਚਲੇ ਗਏ ਸਵੇਰੇ, ਜਸ਼ਨ ਖਾ ਗਈ ਤੀ ਅੱਧੀ ਰੋਟੀ ਹਾਜ਼ਰੀ ਨਾਲ, ਪਰਮ ਲੈ ਗਿਆ ਆਪਣਾ।
ਚੱਲ ਠੀਕ ਹੈ, ਹੂੰ,
ਪਰ ਮੇਨ ਤਾਂ ਰੋਟੀ ਦਾ ਹੀ ਹੁੰਦਾ ਜੀ।
ਚੱਲ ਜਾ ਲਿਆ ਫਿਰ ਮੈਂ ਜਾਵਾਂ। ਚਲੋ ਬਾਈ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫਿਰ ਬਾਅਦ ਦੇ ਵਿੱਚ ਜਾਂਦੇ ਹੀ।
ਬਸ ਮੈਂ ਰੋਟੀ ਬਣਾਈ ਤੇ ਹੱਥ ਧੋ ਕੇ ਦਿੰਦੀ ਹਾਂ।
ਤੋਲਾ ਟੈਂਕੀ ਭਰਤੀ ਬੁੱਗੇ। ਓਕੇ ਚਲੋ ਠੀਕ ਆ ਬਾਈ। ਲਓ ਬਾਈ ਇੱਧਰ ਬੰਦਾ ਚੱਕਣਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇ ਲਾ, ਹੁਣ ਮੈਂ ਕੱਦਾ ਤਿਆਰ ਹੋਇਆ, ਤੂੰ ਨਹੀਂ ਤਿਆਰ ਹੋਇਆ।
ਮੈਂ ਬਿਜੀ ਬਹੁਤ ਆ, ਇੱਕ ਆਉਣ ਲੱਗੇ ਤਾਂ ਭਈਏ ਮਿਲ ਗਏ, ਉੱਥੇ ਖੜ ਕੇ ਦੋ ਕੁ ਮਿੰਟ। ਇੱਕ ਰਸਤਾ ਬਹੁਤ ਖਰਾਬ, ਇੱਧਰ ਨੂੰ ਮੁੜ ਗਿਆ ਮੈਂ।
ਹੂੰ
ਮੈਂ ਬਾਈ ਨੂੰ ਦੋ ਘੰਟੇ ਮੰਗੇ ਤੇ ਦੋ ਘੰਟੇ ਚ ਦੇਖ ਲਾ ਦੋ ਕਿੱਲੇ ਜੜਾਂ ਦੇ ਪੱਟੇ ਆਇਆ। ਬਹੁਤ ਤੇਜ਼ ਪੱਟੇ ਆ ਉਹ ਵੀ, ਬਹੁਤ ਤੇਜ਼ ਜੜਾਂ ਪੱਟ ਗਿਆ।
ਹੂੰ ਲੋ ਬਾਈ ਇਹ ਬੰਦੇ ਨੂੰ ਲੈ ਕੇ ਜਾਣਾ ਤਾਂ ਚੱਕ ਫਿਰ।
ਚੱਲ ਫਿਰ।
ਜੀ ਸਤਿ ਸ੍ਰੀ ਅਕਾਲ।
ਹੋਰ ਅੰਕਲ ਹੋ ਜੂਗਾ ਅੱਜ ਕੰਮ?
ਬਸ ਠੀਕ ਹੈ ਜੀ। ਹਾਂ ਜਾ ਚੱਲੇ ਆ ਹੁਣ ਤੁਸੀਂ ਇਹੋ ਜਿਹੇ ਗੁਰਸਿੱਖ ਆਦਮੀ ਯਾਰ, ਕੰਮ ਨਾ ਹੋਵੇ।
ਲੈ ਹੂੰ
ਹਾਂ
ਆ ਕਾਲਾ ਘੋੜਾ ਦਵਾਉਣਾ ਹੁਣ ਇਹਨੂੰ ਇੱਕ।
ਹਾਂਜੀ, ਕੋਈ ਨਹੀਂ ਫਿਰ।
ਆਹ ਚਲੋ ਮਹਾਰਾਜ ਬਰਕਤਾਂ ਰੱਖੇ, ਸਭ ਕੁਝ ਲੈ ਹੋ ਜਾਣਾ।
ਹਾਂ ਬਸ ਬਸ, ਇਹਦਾ ਮਨ ਕਰਦਾ ਦਵਾ ਲਿਆਉਣਾ ਬਸ।
ਹਾਂ
ਤਾਂ ਕਹਿ ਤੇ ਆਦਾ ਦਵਾ ਲਿਆ, ਪੈਸੇ ਲੈ ਜਾਓ।
ਲੋ ਭਾਈ ਤੁਰ ਪਏ। ਹਾਂ ਜੱਗੇ ਕਿੰਨਾ ਟਾਈਮ ਲੱਗ ਜੂਗਾ ਹੁਣ ਦੱਸ ਅਸਲੀ।
ਟਾਈਮ ਲੱਗੂ ਢਾਈ ਘੰਟੇ,
ਬਾਈ ਨੂੰ ਮਿਲੋ ਇੱਧਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਇਹ ਢਾਈ ਘੰਟੇ ਕਹਿੰਦਾ, ਹੁਣ ਦੇਖਦੇ ਆ, ਕਿਉਂਕਿ ਦੇਖ ਮੈਂ ਰੋਡ ਪਰ ਗਿਆ ਨਹੀਂ, ਇਹ ਬਾਰ-ਬਾਰ ਜਾਂਦੇ ਰਹੇ ਆ। ਤੇ ਮੈਂ ਕਿਹਾ ਤਿੰਨ ਕਿ ਤਿੰਨ ਚਾਰ ਗੇੜੇ ਤਾਂ ਲਾਏ ਤੁਸੀਂ,
ਮੈਂ
ਚਾਰ ਘੰਟੇ ਲਾਏ।
ਚਾਰ ਗੇੜੇ
ਮੈਂ ਵੀ ਫਸਟ ਗੇਲਾਂ ਜਾ ਰਿਹਾ।
ਇੱਕ ਦਿਨ ਆਏ ਆ ਅਸੀਂ ਸਾਢੇ ਚਾਰ ਘੰਟੇ ਮੈਂ ਪਿੰਡ ਉੱਥੇ ਦੇ।
ਉੱਥੇ ਤੇ।
ਹੂੰ ਰਾਤ ਨੂੰ ਅੱਠ ਵਜੇ ਧੁੰਦ ਪੈ ਗਈ ਬਾਈ, ਇੱਕ ਫੁੱਟ ਵੀ ਨਾ ਦੇਖੇ, ਤਾਕੀ ਖੋਲ ਕੇ ਆਪਣਾ ਗਰਦਨ ਕੱਢ ਕੇ ਬੈਠਾ ਰਿਹਾ, ਚੱਲ ਇੱਧਰ ਨੂੰ ਚੱਲ ਇੱਧਰ ਨੂੰ, ਆ ਗਏ ਰਾਤ ਨੂੰ, ਇੰਨੀ ਧੁੰਦ ਸੀ।
ਅੱਛਾ ਹਾਂ ਹਾਂ, ਇਹ ਤਾਂ ਹੈ ਗੱਲ।
ਚਲੋ
ਉਦਾਂ ਢਾਈ ਘੰਟੇ ਲੱਗਦੇ ਆ।
ਉਹ ਜਾਣੀ ਹੁਣ ਦੇਖੋ, ਦਰਅਸਲ ਗੱਲ ਤਾਂ ਹੈ ਵੀ ਆਪਾਂ ਨੂੰ ਪਤਾ ਨਹੀਂ, ਮੈਨੂੰ ਨੌਲੇਜ ਨਹੀਂ ਹੈਗੀ।
ਹੁਣ
ਇਹ ਤਾਂ ਹੀ ਡਰਾਈਵਰ ਬਣਿਆ।
ਹਾਂ, ਮੈਂ ਇਹਨੂੰ ਕਿਹਾ ਵੀ ਭਾਈ ਤੂੰ ਡਰਾਈਵਿੰਗ ਕਰ, ਮੈਨੂੰ ਰਸਤੇ ਦਾ ਪਤਾ ਨਹੀਂ ਹੈਗਾ,
ਹੂੰ
ਰਸਤਾ ਦਾ ਫੋਨ ਨੇ ਲੈ ਜਾਣਾ ਆਪਾਂ ਨੂੰ ਲੱਭ ਲੁੱਭ ਕੇ।
ਸਿੱਧੀ ਜੀ ਗੱਲ ਆ ਆਪਣੇ ਕੋਲ। ਚਲ ਉਹ ਗੱਲ ਹੈ, ਫਿਰ ਉਹ ਤਾਂ ਫਿਰ ਮੈਂ ਮੈਂ ਹੀ ਬੈਠ ਜਾਣਾ ਸੀਟ ਪਰ ਫਿਰ।
ਚਲੋ ਭਾਈ
ਤੁਸੀਂ ਬਹਿ ਜਾਓ, ਮੈਨੂੰ ਕੋਈ ਚੱਕਰ ਨਹੀਂ, ਮੈਂ ਆਉਂਗਾ ਫ੍ਰੀ ਹੋ ਕੇ ਬੈਠੂੰਗਾ, ਫੋਨ ਚਲਾਉਂਗਾ। ਹੁਣ
ਕਿਆ
ਲੋ ਭਾਈ
ਮੈਂ ਹੁਣ ਮੈਂ ਬੰਨਿਆ ਬੈਠਾ।
ਫੋਨ ਚਲਾਉਣਾ, ਸਾਨੂੰ ਵੀ ਤਾਂ ਸਾਰਿਆਂ ਨੂੰ ਬੰਨਿਆ ਹੋਇਆ, ਹੁਣ ਨਹੀਂ ਬੰਨਿਆ ਹੋਇਆ, ਤੇਰੇ ਕਿਹੜੇ ਗੱਲਾਂ ਮਾਰਦੇ ਜਾਂਦੇ ਨਹੀਂ। ਹਾਂ
ਲੋ ਭਾਈ ਇੱਧਰ ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਮਾਲ ਖੋਲ ਲੈਂਦੇ ਮੈਨੂੰ ਯਾਰ,
ਇਹ ਤੇਰੇ ਹੁਣ ਬਣੀ ਗੱਲ।
ਮਾੜੀ ਜਿਹੀ ਪ੍ਰੈਸ ਜੀ ਹੋ ਗਈ ਦਾੜੀ, ਖਿੱਲਰ ਜਿਹੜੇ ਨੇ ਬਾਹਰ।
ਹਾਂ ਨਾ ਸਰਦਾਰ ਬੰਦੇ ਦੀ ਦਾੜੀ ਤਾਂ ਵਧੀਆ ਬਣ ਜਾਂਦੀ ਹੈ ਘਰ ਮਾਰ ਬੰਦੇ ਦੇ।
ਉਹ ਤਾਂ ਅਸੀਂ ਪਹਿਲਾਂ ਦੇ ਸਰਦਾਰ ਆ।
ਹੋ ਜੂਗੀ ਜੀ ਅੱਜ ਪਾਰਟੀ?
ਹੈਂ?
ਅੱਜ ਤਾਂ ਕਰ ਦੇਣੀ, ਹੁਣ ਨਹੀਂ, ਹੁਣ ਨਹੀਂ
ਹਾਂ ਹਾਂ,
ਹਾਂ
ਛੱਡਦੇ।
ਫੁੱਲ
ਉਹ ਅੱਜ ਬਾਪੂ ਆ ਗਿਆ, ਹੋ ਜਾਣੀ ਬਾਈ ਦਾ ਭਰੋਸਾ ਨਹੀਂ ਦਾ।
ਫੁੱਲ
ਹਾਂ
ਅੱਜ ਨਹੀਂ, ਹੁਣ ਨਹੀਂ, ਬਾਪੂ ਆ ਗਿਆ ਹੁਣ।
ਅੱਜ ਨਾਲ ਬੜਾ ਬੰਦਾ ਦੇ
ਜ਼ਿਆਦਾ ਪੰਪ ਪੰਪ ਜੇ ਨਾ ਦੇਈ ਜਾ ਵਿੱਕੀ।
ਨਾ ਨਾ, ਹੁਣ ਨਹੀਂ ਤੁਹਾਨੂੰ ਪੁੱਛਣਾ ਸੀ
ਹਾਂ ਹਾਂ, ਉਹ ਜਾ ਟਿਕਿਆ ਰਿਹਾ।
ਹਾਂ ਆਲੇ ਮੱਛ ਨੂੰ ਬੜਾ ਦੇ ਹੋ ਰਿਹਾ ਇੱਧਰ।
ਤੂੰ ਹੁਣ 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 ਨਹੀਂ ਹਟਦੇ ਗਿਆ, ਉਹੀ ਰੋਜ਼ ਰੋਜ਼ ਜਾਈ ਜਾਣਾ।
ਉਹ ਫਿਰ ਜੇ ਪੁੱਛੇਗੀ ਤਾਂ ਹੀ ਦਊਂਗੇ।
ਅੱਜ ਤਾਂ ਪੱਕੇ ਪੈਰੀ ਚੱਲੇ ਆ।
ਚੱਲ ਠੀਕ ਆ, ਵਧੀਆ ਭਾਈ,
ਹਾਂ,
ਸਾਡੀ ਤਾਂ ਪੈ ਜਾਣੀ ਹੱਥ ਜਾ ਕੇ।
ਸੰਦ ਆਉਂਦਾ ਹੀ ਚੰਗਾ।
ਜਾਂ ਹੱਥ ਜਾਂ ਪੈਂਦਾ ਹੋਵੇ ਨਾ, ਵੀ ਸ਼ੌਂਕ ਪੂਰਾ ਕਰ ਲੈਣਾ ਚਾਹੀਦਾ ਜੀ।
ਹਾਂ ਲੈ ਭਾਈ ਨਵਾਂ ਰੋਡ ਨਿਕਲਿਆ ਆ ਭਾਈ, ਇੱਧਰ ਪੁਲ ਗਾਹਾਂ ਲੱਗਦਾ ਇੱਕ।
ਹਾਂ Sarbjit,
ਹੈ
ਜਾਂ ਹੱਥ ਜਾਂ ਪੈਂਦਾ ਹੋਵੇ ਵੀ ਸ਼ੌਂਕ ਪੂਰਾ ਕਰ ਲੈਣਾ ਚਾਹੀਦਾ।
ਨਾ ਇਹ ਤਾਂ ਹੈਗਾ ਹੀ ਆ, ਸਹੀ ਗੱਲ ਆ।
ਹਾਂ, ਫੇਰ ਨਾ ਛੱਡੇ ਕਸਰ।
ਚਲੋ ਭਾਈ ਚਾਹੁੰਦੇ ਆ ਮਤਲਬ ਗੱਲ ਸੱਚੀ ਆ ਪਾਪਾ ਜੀ ਨਾ ਜੀ, ਹੱਥ ਪੈਂਦਾ ਪੈ ਲਵੇ ਨਾ।
ਹਾਂ ਹਾਂ ਹਾਂ।
ਹੂੰ ਲੋ ਭਾਈ ਦੋਰਾਹੇ ਵਾਲੀ ਨਹਿਰ ਆ, ਨਹਿਰ ਜਾਂਦੀ ਹੈ ਨਾਲ ਸਰਹੰਦ ਨਹਿਰ, ਉਹ ਤਾਂ ਦੋਰਾਹੇ ਵਾਲੀ ਕਹਿ ਦਿੰਦੇ ਆ।
ਸਰਹੰਦ ਨਹਿਰ ਨਹੀਂ, ਸਰਹੰਦ ਨਹਿਰ ਇਹ ਨਾਮ ਸਰਹੰਦ ਇਹਦਾ ਪੁਲ ਕਹਿ ਸਕਦਾ, ਦੋਰਾਹੇ ਵਾਲਾ ਪੁਲ।
ਹਾਂ ਆ ਹੈ ਤਾਂ ਸਰਹੰਦ ਆ, ਪਰ ਜਾਣੀ ਜਾਣੀ ਇੱਧਰ ਨੂੰ ਜਦ ਵੀ ਜਾਂਦੇ ਵੀ ਇੱਧਰ ਦੋਰਾਹੇ ਵਾਲੀ ਨਹਿਰ ਨੂੰ ਪੈ ਜਾਓ, ਦੋਰਾਹੇ ਨੂੰ ਬਸ ਐਂ ਕਹਿ ਦਿੰਦੇ।
ਨਹੀਂ, ਇਹ ਨਹੀਂ ਨਹੀਂ, ਦੋਰਾਹੇ ਵਾਲਾ ਪੁਲ ਆ, ਕਦੇ ਨੋਟ ਕਰੀ।
ਹਾਂ
ਚੱਲ ਹੋ ਸਕਦਾ ਵੀ ਤੇਰੇ ਦਿਮਾਗ 'ਚ ਉਹ ਚੱਲਦਾ ਹੋਊਗਾ, ਪਰ ਇਹ
ਹਾਂ
ਜੋੜੇ ਜੋੜੇ ਪੁਲ, ਦੋਰਾਹੇ ਵਾਲਾ ਪੁਲ, ਧੌਲਰਾਂ ਵਾਲਾ ਪੁਲ, ਪੁਲ ਵੱਜਦੇ ਆ।
ਸਰਹੰਦ ਨਹਿਰ ਹੈ। ਹਾਂ ਹਾਂ, ਪੁਲ ਪੁਲ ਵੱਜਦੇ।
ਪੁਲਾਂ ਦਾ ਨਾਂ ਵੱਜਦਾ, ਨਹਿਰ ਸਰਹੰਦ ਨਹਿਰ ਆ।
ਹਾਂ
ਆਪਾਂ ਕਹਿੰਦੇ ਨੇ ਵੀ ਨਹਿਰੇ ਨਹਿਰ ਲੁਧਿਆਣੇ ਚਲੋ।
ਓਕੇ,
ਹਾਂ, ਦੋਰਾਹੇ ਨੂੰ ਹੋ ਜਾ ਸਿੱਧਾ ਨਹਿਰੇ ਨਹਿਰ
ਹਾਂ,
ਕਿਉਂਕਿ ਇੱਧਰ ਨੂੰ ਰਿਸ਼ਤੇਦਾਰੀ ਨਹੀਂ।
ਐਂ ਵੀ ਕਹਿ ਦਿੰਦੇ।
ਚਲੋ ਮੈਂ ਤਿੰਨ ਚਾਰ ਕਿੱਲਾ ਮੈਂ ਦੋਰਾਹੇ ਵਾਲੀ ਨਹਿਰ ਕਹਿ ਦਿੰਦਾ, ਹੋ ਸਕਦਾ ਵੀ ਇਹ ਆਪਣੀ ਆਪਣੀ ਸੋਚਣੀ ਠੀਕ ਨਹੀਂ।
ਆਹੋ ਚੱਲ ਆਏਂ।
ਚਲੋ ਭਾਈ ਇਹ ਤੁਹਾਤੇ ਤਾਂ ਪਹਿਲਾਂ ਨਹਿਰ ਪੱਟ ਹੋਈ ਵੀ ਜੀ ਇਹ।
ਔਰ ਅਸੀਂ ਕੱਚੀ ਦੀ ਪੱਟ ਹੋਈ ਹੈ ਸਾਡੀ, ਇਹ ਤਾਂ ਬਹੁਤ ਪਹਿਲਾਂ ਦੀ ਹੈ।
ਹਾਂ ਲੋ ਭਾਈ ਠੀਕ ਹੈ, ਚਲੋ। ਲੋ ਭਾਈ ਪਹੁੰਚ ਗਏ, ਚੱਲਦਾ ਕੰਮ ਮਾਰੋ ਮਾਰ। ਆਹ ਭਾਈ ਬੈੱਡ ਤਿਆਰ ਹੋਏ ਪਏ ਕਿਸੇ ਟਰਾਲੇ ਦੇ, ਬਾਕੀ ਆਹ ਬਣਿਆ ਹੋਇਆ ਬਣ ਰਿਹਾ। ਹੂੰ ਰਾ ਰਾਜਸਥਾਨੀ ਐਗਰੀ ਵਰਕਸ। ਵਾਹ ਜੀ ਵਾਹ, ਕਿਆ ਯਾਰ, ਗਾਹਾਂ ਗਾਹਾਂ ਨਵੀਂ ਨਵੀਂ ਚੀਜ਼ ਲੱਗਣ ਲੱਗ ਗਈ ਟਰੈਕਟਰ। ਦੇਖੀ ਰਾਜਸਥਾਨੀ ਇੱਕਣਾ ਭਾਈ ਇੱਧਰ ਬਣਦੇ ਆ, ਤਿਆਰੀ 'ਚ ਚੱਲ ਰਿਹਾ, ਇੱਥੇ ਤੇ ਕਟਿੰਗ ਹੋਣੀ ਫਿਰ ਬਰਾਬਰ ਐਨ। ਚਲੋ ਬਾਕੀ ਇੱਧਰ ਬੈੱਡ ਦਾ ਕੰਮ, ਸਾਫ ਸਫਾਈ ਇਹਦਾ ਬਾਈ ਨਾਲ ਦੀ ਨਾਲ ਵਾਧੂ ਹੋ ਰਿਹਾ। ਸਰਦਾਰ ਜਸਪਾਲ ਸਿੰਘ ਸਰਾਂ, ਇੱਕ ਗੱਲ ਆ, ਪੈਪ ਬਹੁਤ ਚਮਕ ਰਿਹਾ ਏ। ਹਾਂ ਜੱਗਿਆ, ਪੈਪ ਦੇਖ ਕਿੱਕਣਾ ਚਮਕਦਾ
ਟਾਟਾ ਟਾਟਾ
ਹੈਂ। ਅੱਛਾ ਟਾਟਾ,
ਟਾਟਾ ਤੋਂ ਬਿਨਾਂ ਲਾਉਂਦੇ ਹੀ ਨਹੀਂ।
ਹੂੰ
ਟਾਟਾ ਦਾ ਦਸ ਨੰਬਰ ਆ, ਉੱਪਰ ਨੰਬਰ ਵੀ ਲਿਖਿਆ ਵਾ ਲੈਂਥ 'ਤੇ। ਟਾਟਾ ਦੀ ਦਸ ਨੰਬਰ ਲੈਂਥ ਲੱਗ ਰਹੀ ਆ।
ਗੱਲ ਪੱਕੀ ਆ।
ਹੋਰ ਕਿਹੜੇ ਹਿਸਾਬ ਨਾਲ ਟਰਾਲੇ ਭਰੇ ਹੋਏ ਆ?
ਆਹ ਬਣ ਰਿਹਾ ਭਾਈ ਗਾਟਾ ਮੂਰਲਾ।
ਉਹ ਇੱਕ ਉਹ ਬਣ ਰਿਹਾ, ਇੱਕ ਉਹ, ਦੋ ਤਿੰਨ ਉੱਧਰ ਉੱਧਰ ਵੀ ਲੱਗ।
ਲੈ ਭਾਈ ਜੱਗਾ ਲਾ ਇੰਟਰਵਿਊ। ਚਲੋ ਠੀਕ ਆ ਭਾਈ, ਵਧੀਆ ਚੰਗੀ ਗੱਲ ਆ, ਕੰਮ ਭਾਈ ਸਭ ਦਾ ਹੀ ਚੜਦਾ।
ਜਿਹੜਾ ਬਣਾਉਣ ਵਾਲਾ ਉਹ ਵੀ ਅੰਦਰ ਰੱਖਿਆ ਹੋਇਆ, ਇਹ ਵੀ ਬਾਹਰ ਨਹੀਂ ਰੱਖਦਾ। ਨਹੀਂ ਆਹ ਗਦਾਮਾਂ 'ਚ ਰੁਲਦੇ ਹੁੰਦੇ ਆ, ਇਹ ਵੀ ਅੰਦਰ ਰੱਖਦਾ।
ਨਹੀਂ ਫਿਰ ਜੰਗ ਰਹੇ ਤੇ ਯਾਰ ਸਭ ਤੋਂ ਵਧੀਆ, ਠੀਕ ਨੀ ਜੱਗੇ? ਬੈੱਡ ਤਾਂ ਦੇਖ ਲੈ ਕਿਹੜੇ ਹਿਸਾਬ ਨਾਲ ਲੈ ਹੈਂ,
ਹਾਂ, ਉਹ ਬਣ ਰਿਹਾ, ਤਿਆਰ ਹੋਇਆ ਪਿਆ।
ਐਨ ਐ ਗੰਬਸ ਚੀਜ਼ ਆ। ਬਾਕੀ ਉਹ ਬਣ ਰਿਹਾ ਉਧਰ
ਉਹ ਪਲਾਜ਼ਮਾ ਜਾਂਦੀ ਨਾਲੇ ਉਹ ਦੇਖ ਅੰਦਰ।
ਕਿਹੜੀ? ਅੱਛਾ ਵਾਹ ਜੀ ਵਾਹ। ਆਹ ਹੈ ਭਾਈ ਕੱਟ ਹੁੰਦੇ ਨੌ ਬਰਾੜ ਆਹ ਲੱਗੀ ਵੀ ਭਾਈ ਮਸ਼ੀਨ, ਜਿੰਨਾ ਮਰਜ਼ੀ ਅੱਖਰ ਕਟਾਓ। ਦੇਖੋ ਸਾਰਾ ਕੁਝ ਬਾਈ, ਬਹੁਤ ਬਾਈ ਸਿਸਟਮ ਤਗੜਾ ਏ। ਹੂੰ ਚੱਲ ਕਰਿਆ ਕੇ ਖੜ ਜਾਣੇ। ਅੱਛਾ ਮੁੜ ਗਈ ਵਿੱਚ ਤਾਂ ਕੱਟ ਹੋਣੀ ਪਲੇਟ, ਵਿੱਚ ਤੇ ਆ ਬਾਈ ਕੱਟ ਹੋਣੀ ਪਲੇਟ ਇਹ। ਚਲੋ ਦਿਖਾਉਂਦੇ ਕੀ ਕੱਟ ਹੋ ਰਿਹਾ। ਲੋ ਭਾਈ ਕੱਟ ਹੋ ਕੇ ਕਹਿੰਦੇ ਲੋਗੋ ਜੱਗੇ ਨਿਊ ਹਾਲੈਂਡ ਦੇ ਕਟਾਤੇ ਹੈ। ਆ ਬਾਈ ਦੇਖੋ ਕਿੱਡੀ ਮੋਟੀ ਪਲੇਟ। ਹੂੰ ਹੂੰ ਲੈ ਭਾਈ ਚਲੋ ਚੱਕੋ। ਆਹ ਆਹ ਚੀਜ਼ ਕੱਟ ਹੋਣੀ ਇਹ ਤਾਂ ਚੀਜ਼ ਵਧੀਆ ਬਹੁਤ। ਲੈ ਭਾਈ ਆ ਵੀ ਟਰਾਲਾ ਬਣ ਰਿਹਾ। ਹਾਂ
ਇਹ ਮੋਡੀਫਾਈ ਹੋਇਆ ਜੀ, ਇਹ ਦੂਈ ਸਿੰਪਲ ਹੁੱਕ ਤੀ ਮਿਲਗਾ ਹੁੱਕ ਲਾ ਕੇ ਇਹਨੂੰ ਜੈਕ ਲਾ ਕੇ ਆਹ ਮੇਰਾ ਬੈੱਡ ਲਾਤਾ,
ਆ ਤੇਰੇ ਉਹ ਹਾਂ ਪੱਟੀ ਚੱਲਿਆ ਬੇਟਾ ਨਵੇਂ ਘਰ ਹੈ।
ਬੈੱਡ ਚੱਲਿਆ। ਹਾਂ ਹਾਂ
ਬਾਕੀ ਭਾਈ ਜੱਗੇ ਵਾਲਾ ਬੈੱਡ ਗਿਆ। ਹਲੇ ਮੈਂ ਕਹਿੰਦਾ ਹੀ ਨਹੀਂ ਕਿੱਥੇ ਕੰਮ ਆਊਗਾ।
ਆ ਗਿਆ ਕੰਮ।
ਸਹੀ ਗੱਲ ਆ ਭਾਈ। ਲਓ ਭਾਈ ਖਾਤਰ ਕਹਿੰਦਾ ਜੱਗੇ ਦਾ ਟਰਾਲਾ ਦਿਖਾਤਾ। ਆ ਏ ਅਸਲੀ ਹੈ ਆ ਤਾਂ।
ਹਾਂ
ਲੈ ਭਾਈ ਇਹ ਵੀ ਬੰਦਿਆਂ ਨੇ ਆਪਣੀ ਭਾਈ ਰੱਖੀ ਵੀ ਹੈ ਪ੍ਰਦਰਸ਼ਨੀ ਖਾਤਰ। ਆ ਭਾਈ ਰੰਗ ਵਾਲੇ ਵਾਹ,
ਰੰਗ ਵਾਸਤੇ ਬੰਦ ਕਮਰਾ ਰੱਖਿਆ ਵਾ ਬਾਈ, ਵੀ ਮਿੱਟੀ ਕਰਦਾ ਕੋਈ ਨਹੀਂ ਸੀ ਆਉਂਦਾ।
ਗੱਲ ਪੱਕੀ ਹੈ ਭਾਈ। ਅੱਗੇ
ਸਪੈਸ਼ਲ ਰੰਗ ਵਾਸਤੇ ਕਮਰਾ ਹੈ।
ਚਾਰਾਂ ਸਾਈਡ ਤੇ ਬੰਦ ਹਨਾ।
ਹੂੰ
ਲੈ
ਬਰੈਮਰ ਲੱਗਿਆ ਵਾ।
ਜੱਗੇ ਆ ਜੀ, ਮੈਂ ਬਾਹਰ
ਠੀਕ ਹੈ। ਦੇਖ ਵੀ ਬ੍ਰਹਿਮਣ ਲੱਗਿਆ ਵਾ, ਸਫਾਈ ਚੱਲਦੀ ਆ, ਡੈਂਟਿੰਗ ਪੇਂਟਿੰਗ ਜਿਹੜੀ ਮਾੜੀ ਮੋਟੀ। ਦੇਖ ਕਿਸੇ ਪਾਸੇ ਤੇ ਹੈ ਸਾਹ ਹੁੰਦਾ ਤਾਂ ਟੋਪੇ ਦਾ।
ਆਹ ਸਭ ਦੇ ਲਿਖਦੇ ਆ, ਸਭ ਦਾਣਾ ਪਾਣੀ ਤੇਰਾ ਹੈ।
ਹਾਂ, ਇਹ ਉਹਨਾਂ ਦਾ ਆਪਣਾ ਹੀ ਆਪਣੇ ਸਿਸਟਮ
ਲੋ ਭਾਈ, ਪਰ ਡਾਲਾ ਹਰੇਕ ਸਾਈਡ ਨੂੰ ਖੁੱਲਮਾ ਵੀ, ਥੱਲੇ ਨੂੰ ਖੁੱਲਮਾ ਵੀ ਕਰਾਉਣ ਲੱਗ ਗਿਆ ਹੈ।
ਕਰਾਉਂਦੇ ਹੀ ਸਾਰੇ ਕਰਾਉਂਦੇ ਸਾਰੇ,
ਬਾਕੀ ਹੈ ਜੱਗੇ ਗੱਲਬਾਤ
ਕਿਉਂਕਿ ਰੰਗ ਜੇ ਖੁੱਲੇ ਚ ਕਰੂੰਗੇ ਮਿੱਟੀ ਪੈ ਜਾਂਦੀ ਹੈ।
ਹੈ,
ਰੰਗ ਜੇ ਖੁੱਲੇ ਚ ਕਰੂੰਗੇ ਮਿੱਟੀ ਪੈ ਜਾਂਦੀ।
ਸਹੀ ਬਾਤ। ਪੱਖਾ ਵੀ ਲੱਗਿਆ ਵਾ ਯਾਰ। ਲੋ ਭਾਈ, ਚੰਗੀ ਗੱਲ ਆ, ਕੰਮ ਵਧੀਆ ਬਈ। ਆਹਾ ਲੈ ਭਾਈ, ਪਿੱਛੇ ਆ ਖੜਾ ਬਾਈ ਦਾ ਟਰੈਕਟਰ ਜਿਹਨੇ ਟਰਾਲਾ ਲਿਜਾਣਾ। ਲੈ ਭਾਈ, ਵਾਹ ਕਹੀ ਹਾਂਜੀ ਹਾਂ ਜੱਗੇ, ਹਾਲ ਤਾਂ ਸਿਸਟਮ ਚੱਲ ਰਿਹਾ। ਪੀਟੀ ਦੀ ਬਰਾੜੇ ਰਹਿ ਗਈ ਪੈਣ ਨੂੰ।
ਹੂੰ ਹਾਈ
ਲਓ ਭਾਈ, ਲੈ ਭਾਈ, ਹੈਂ ਇਹ ਤਾਂ ਉਹਦੇ ਵਾਲੀ ਆ, ਕਿਰਾਏ ਵਾਲੀ, ਪੱਥਰਾਂ ਪਰ ਚੱਲੂਗੀ।
ਚੀਜ਼ ਆ ਗਈ ਘੰਟਾ।
ਆ ਭਾਈ ਉੱਨੀ ਸਾਢੇ ਸੱਤ, ਉਹ ਸੋਲਾਂ ਸਵਾ ਸੱਤ। ਬਾਕੀ ਹੁਣ ਚੈਕਿੰਗ ਚੱਲ ਰਹੀ ਆ ਭਾਈ। ਬਾਈ ਲੱਗਿਆ ਵਾ ਹੇਠਾਂ ਇੱਕ ਗੱਲਾਂ ਅਸੀਂ ਤਾਂ ਕਰ ਲਿਆ, ਸਾਰੇ ਹੀ ਖੜੇ ਆ ਟਰਾਲੇ ਦਾ ਵਾਧੂ।
ਦੋ ਤਿਆਰ ਖੜੇ ਦੋ, ਉਹ ਤਾਂ ਦੋ ਤਿਆਰ ਆ ਨਾ ਦੇਣਾ।
ਲੋ ਭਾਈ, ਲੋ ਭਾਈ, ਬਾਕੀ ਇੱਧਰ ਤੁਸੀਂ ਦੇਖਿਆ ਹੀ ਹੈ ਤੇ ਆਹ ਤਿਆਰ ਖੜੇ ਆ ਕਹਿੰਦੇ ਦੇਣ ਵਾਲੇ। ਲਓ ਬਾਕੀ ਬਾਈ, ਕਿਉਂਕਿ ਮੈਂ ਦੇਖਿਆ ਉਰੀ ਆ ਕੇ ਦੇਖਿਆ, ਦੇਖੋ ਇੱਕ ਆਪਣਾ ਹੁੱਕ ਹੁੰਦੀ ਨਹੀਂ ਹੈ ਇਹਨਾਂ ਦੀ, ਆਪਣੀ ਉਹ ਹੈ ਵੀ ਆਪਣੀ ਉਹ ਇਹਨਾਂ ਦੀ ਲੋਗੋ ਹੈ, ਹੈ ਪੀ ਟੀ ਵਾਲਾ ਹੀ ਹੈ ਇਹ, ਨਹੀਂ ਪੀ ਟੀ ਵਾਲਾ, ਇਹ ਜੈਕ ਵਾਲਾ। ਪੀ ਟੀ ਵਾਲੇ ਦੀ ਭਾਈ ਲੱਗੇ ਨਿਸ਼ਾਨੀ ਹੈ। ਉਹ ਪੀ ਟੀ ਵਾਲਾ ਖੜਾ ਇਹ ਆਹ ਵਾਲਾ, ਉਹਦਾ ਦੇਖੋ ਮੂਹਰੇ ਤੇ ਖਾਸਾ ਡੱਬਾ ਜਿਹਾ ਚੱਕ ਹੁੰਦਾ ਇੱਥੇ ਤੇ ਨਿਕਣਾ। ਦੇਖੋ ਹੁਣ ਆਹ ਪੀ ਟੀ ਆਉਣੀ ਆ ਉਰੇ। ਹੁਣ ਭਾਈ ਆਹ ਉੱਨੀ ਸੱਤ, ਉੱਨੀ ਸਾਢੇ ਸੱਤ। ਚਲੋ ਬਾਕੀ ਚੱਲਦਾ ਕੰਮ।
ਲੋ ਭਾਈ, ਹੁਣ ਪਿੱਛੇ ਪਹੁੰਚ ਗਏ ਟਰਾਲਿਆਂ ਦੇ। ਕਹਿੰਦੇ ਆਹ ਡਾਲਾ ਹੋਰ, ਇਹ ਡਾਲਾ ਹੋਰ ਹੈਂ।
ਇਹ ਜ਼ਿਆਦਾ ਖੁੱਲਦੇ ਆਪਸ਼ਨ ਕਰੀਆਂ ਨੇ, ਇਹ ਜਮਾਂ ਹੀ ਉੱਪਰ ਜ਼ਿਆਦਾ ਖੁੱਲਦੇ ਆਪਸ਼ਨ।
ਮੈਂ ਕਹਿੰਦਾ ਇਹ ਥੱਲੇ ਨੂੰ ਇੱਕ, ਸਾਈਡ ਨੂੰ ਦੋ, ਉਧਰ ਨੂੰ ਤਿੰਨ, ਤੇ ਚਾਰ ਪੰਜ ਜਗ੍ਹਾ ਨੂੰ ਖੁੱਲਦਾ ਏ। ਆ ਜੱਗੇ। ਚਲੋ ਬਾਈ, ਆਪਣੀ ਆਪਣੀ ਪਸੰਦ। ਸਾਡੇ ਡਾਲਾ ਚੱਲਦਾ ਆ ਆਹ ਵਾਲਾ, ਕਿਉਂਕਿ ਗੰਨਾ ਲੱਦਣਾ ਹੁੰਦਾ ਏ।
ਹਾਂ, ਫਿਰ ਸਾਨੂੰ ਔਖਾ ਕਰਦਾ ਇਹ ਡਾਲਾ।
ਹਾਂ, ਉਹ ਡਾਲਾ ਆਪਣੇ ਕਾਮਯਾਬ ਨਹੀਂ ਹੈਗਾ, ਦਫਾੜੂ ਆ।
ਕਿਸੇ 'ਚ ਕੋਈ ਫਰਕ ਨਹੀਂ, ਅੱਠ ਨੌ ਟਰਾਲੇ ਖੜੇ ਤੇ ਯਾਰ, ਸਾਰਿਆਂ ਸੇਮ ਹੀ ਕਰਿਆ।
ਸਹੀ ਗੱਲ ਆ। ਚਲੋ ਭਾਈ, ਚੱਲਦੇ ਆ। ਲੈ ਆ ਵੀ ਬਾਈ ਚੀਜ਼ ਜੰਬਲ ਸਾ ਆ ਦੇ ਲੈ। ਲਾ ਬਈ, ਵੱਜ ਰਹੀ ਹੈ ਬੈੱਡ ਪਰ। ਰਫਿੰਗ ਹੋ ਰਹੀ, ਰਫਿੰਗ ਵਧੀਆ, ਪਾਲਸ ਹੋ ਰਹੀ ਹੈ ਭਾਈ। ਲੈ ਬਾਈ, ਆ ਵੀ ਪੰਜ ਸੌ ਪਚਾਸੀ, ਸਾਡੇ ਵਾਲਾ ਪੰਜ ਸੌ ਪਝੱਤਰ। ਦਾਦਾ ਭਾਗ ਸਿੰਘ। ਚਲੋ ਭਾਈ, ਚੱਲਦਾ ਕੰਮ ਵਧੀਆ। ਲੈ ਭਾਈ, ਆ ਹੈ ਵਰਕਸ਼ਾਪ, ਪੀਟੀਓ ਚੈੱਕ ਹੋ ਰਹੀ ਹੈ ਭਾਈ। ਰਾਜਸਥਾਨੀ, ਰਾਜਸਥਾਨ ਐਗਰੀ ਵਰਕਸ। ਹੂੰ ਚੱਲਦੇ ਭਾਈ ਅੰਦਰ ਨੂੰ। ਤੇਰਾ ਤਾਂ ਹੋ ਗਿਆ ਔਰ ਸਾਡੀ ਡੀਲ ਹੋ ਗਈ। ਕੰਗ੍ਰੈਚੁਲੇਸ਼ਨ।
ਐਨ ਪਾਸ ਜੋ ਕਰਕੇ ਘਰ ਤੇ ਮਿੱਥ ਕੇ ਆਏ ਤੇ
ਹਾਂ, ਲੋ ਭਾਈ, ਮੈਂ ਹੱਥ ਮਿਲਾਇਆ ਬਾਪੂ ਦੇ, ਪੈਰੀ ਹੱਥ ਲਾਉਣੇ ਚਾਹੀਦੇ ਵੈਸੇ।
ਪੂਰਾ ਪੁੱਤਰਾ ਪੂਰਾ ਪਾਸ ਹੋ ਗਏ ਆਪਾਂ।
ਹਾਂ, ਪਾਰਟੀ ਦੇਣੀ ਪੈਣੀ ਆ ਹੁਣ।
ਪਾਰਟੀ ਤਾਂ ਹੁਣੇ ਕਰ ਲਾਂਗੇ ਰਸਤੇ ਜਾਂਦੇ ਜਾਂਦੇ ਹੀ। ਕਿਹੜੀਆਂ ਗੱਲਾਂ ਕਰਤੀਆਂ ਇਹਦੇ ਉੱਪਰ ਪਾਰਟੀ ਤਿਆਰ ਹੈ।
ਭਾਈ ਬਾਪੂ ਨਹੀਂ ਸਾਡਾ ਦਬਦਾ, ਠੀਕ ਨੀ? ਚਾਚੇ ਤਾਏ ਸਾਡੇ ਸਾਰੇ ਆਪਣਾ ਕੰਮ ਭਾਈ ਰਲ ਮਿਲ ਕੇ ਚੱਲੀ ਜਾਂਦਾ।
ਸਹਿਯੋਗ ਹੈ ਸਾਡੇ ਭਾਈਆਂ ਦਾ।
ਹਾਂ, ਇਹ ਹੈ ਗੱਲ ਆ ਹਮਾਰੀ।
ਅਸੀਂ ਇੱਕ ਦੂਜੇ ਨੂੰ ਸਾਰਿਆਂ ਨੂੰ ਆਪਣਾ ਐਨ ਤਨ ਮਨ ਤੇ ਪਿਆਰ ਕਰਕੇ ਰੱਖਦੇ ਹਾਂ।
ਹਾਂ, ਚਲੋ ਭਾਈ ਠੀਕ ਹੈ। ਤੇ ਆਹ ਭਾਈ ਇਹਨਾਂ ਦੀ ਟਰਾਲਾ ਵੀ ਲੱਤਾ ਭਾਈ ਪੀਟੀਓ ਵਾਲਾ, ਸੋਲਾਂ ਫੁੱਟਾ ਪੀਟੀਓ ਵਾਲਾ ਵਿਦ ਜੈਕ।
ਵੀ ਜੈਕ ਵਾਲਾ ਟਰਾਲਾ ਦਿੱਤਾ ਹੈ। ਚਲੋ ਵਧੀਆ ਬਾਈ, ਸੰਦ ਆਉਂਦਾ ਹੀ ਠੀਕ ਹੈ, ਠੀਕ ਨੀ ਵੀ ਨੇਤਰ ਬਾਈ ਨੇ ਭਾਈ ਦਿੱਤਾ ਹੈ। ਬਾਕੀ ਤੁਹਾਨੂੰ ਮੈਂ ਦੇਖਿਆ ਹੀ ਤੁਸੀਂ ਅੰਦਰ ਘੁੰਮ ਕੇ ਵੀ ਸਿਸਟਮ ਮੈਨੂੰ ਵੀ ਵਧੀਆ ਲੱਗਾ। ਚਲੋ ਮੈਂ ਇਸ ਚੀਜ਼ ਦੇ ਵਿੱਚ ਹੈ ਨਹੀਂ, ਕਿਸੇ ਦੀ ਵਰਕਸ਼ਾਪ ਦੇ ਵਿੱਚ ਅੱਜ ਤੱਕ ਗਿਆ ਨਹੀਂ। ਜੇ ਇੱਥੇ ਦੀ ਗੱਲ ਤਾਂ ਮੈਂ ਇੱਥੇ ਹੀ ਛੱਡ ਦੇਣੀ ਵੀ ਮੈਨੂੰ ਸਿਸਟਮ ਵਧੀਆ ਲੱਗਿਆ। ਮੈਂ ਨਹੀਂ ਕਹਿੰਦਾ ਵੀ ਕਿਸੇ ਦੇ ਮਾੜਾ ਜਾਂ ਚੰਗਾ, ਹਰੇਕ ਦਾ ਆਪਣਾ ਕੰਮ ਹੈ, ਠੀਕ ਨੀ ਵੀ ਮਹਾਰਾਜ ਸਭ ਨੂੰ ਤਰੱਕੀਆਂ ਬਖਸ਼ੇ। ਵੀ ਮੈਨੂੰ ਜਿੰਨਾ ਕੁ ਮੈਂ ਉਰੇ ਦੇਖਿਆ, ਪਹਿਲੀ ਗੱਲ ਹੀ ਵਰਕਸ਼ਾਪ 'ਚ ਆਇਆ, ਮੈਨੂੰ ਵਧੀਆ ਲੱਗਾ, ਸਾਫ ਸਫਾਈ, ਕਾਰੀਗਰਾਂ ਦਾ ਜੋ ਕੰਮ ਹੈ, ਠੀਕ ਹੈ। ਦੁਬਾਰਾ ਤਾਂ ਫੇਰ ਵਧਾਈਆਂ।
ਜੈ ਜੈ ਕਰ ਵਧੋ ਭਾਈ ਤੁਸੀਂ ਵੀ ਪੁੱਤਰੋ।
ਚਲੋ ਜੀ, ਠੀਕ ਆ, ਠੀਕ ਆ, ਠੀਕ ਆ ਭਾਈ, ਠੀਕ ਆ, ਚਲੋ ਭਾਈ।